ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ।
ਉਹਦਾ ਫੋਨ ਆਉਣਗੇ ਮਾਨਕ ਵਾਲੀ ਚ ਲਾ ਲੈਣਾ।
ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਜਦੋਂ ਤੁਸੀਂ ਮਿੱਤਰੋ ਮੋਗੇ ਤੋਂ ਜਲੰਧਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਰੋਡ ਦੇ ਉੱਤੇ, ਵੱਡੇ ਰੋਡ ਦੇ ਵੱਡੇ ਹਾਈਵੇ ਦੇ ਉੱਤੇ ਪਿੰਡ ਮਿਲੂਗਾ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ ਤੇ ਜਿਸ ਵੀਰ ਦੇ ਕੋਲੇ ਮੈਂ ਆਇਆ ਹੋਇਆ ਮਿੱਤਰੋ, ਘਰੇਲੂ ਪਸ਼ੂ ਰੱਖੇ ਹੋਏ ਆ ਬਾਈ ਦੇ, ਵਪਾਰ ਵਪਾਰ ਲੈਣ ਦਾ ਬਾਈ ਦਾ ਕੰਮ ਆ ਤੇ ਦੋ ਜਾਂ ਜਾਨਵਰ ਜਿਹੜੇ ਮੇਰੇ ਆਉਣ ਤੋਂ ਪਹਿਲਾਂ ਗਏ ਵੇਖ ਮਿੱਤਰੋ ਬਾਈ ਦੇ, ਤੇ ਇਹ ਇੱਕ ਰਹਿ ਗਈ ਸੀ ਤੇ ਫਿਰ ਬਾਈ ਆਂਦਾ ਵੀ ਚੱਲ ਆਪਾਂ ਇੱਕ ਦੀ ਬਣਾ ਦਿੰਨੇ ਆ। ਗਾਵਾਂ ਮੱਝਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਕੋਈ ਹੋਰ ਵੀ ਪਸ਼ੂ ਲੈਣਾ ਹੋਇਆ ਤਾਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਗੱਲਬਾਤ ਲਈ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਵੀਰੇ। ਬਹੁਤ ਵਧੀਆ ਸਰਵੇ ਵੀਰੇ, ਮੈਂ ਨਾ ਕਿਰਪਾ ਮਾਲਕ ਦੀ ਵੀਰੇ।
ਸਿਹਤਾਂ, ਘਰ ਪਰਿਵਾਰ? ਚਲੋ ਠੀਕ ਆ। ਤੇ ਵੱਡੇ ਬਾਈ ਫਿਰ ਜਾਨਵਰ ਦੂਜੇ ਵੇਖ ਗਏ ਹੈ?
ਹਾਂ ਦੂਜੇ ਵੀ ਅੱਗੇ ਵੀਰੇ ਉਹਦੇ ਨੂੰ ਯਾਰ।
ਠੀਕ, ਚੱਲ ਕੋਈ ਨਾ ਵੀਰੇ, ਕਹਿਣ ਵਾਲੀ ਭਾ ਆਪਾਂ ਨੂੰ ਤਾਂ ਹਨਾ।
ਹਾਂ ਹਾਂ ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ ਸਰ ਵੀਰੇ।
ਹਾਂ, ਤੇ ਵੱਡੇ ਬਾਈ ਇਹ ਵੈੜ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਦੂਜਾ ਸੂਆ ਵੀਰੇ, ਦੰਦੋਂ ਇਹ ਚੌਗੀ ਹੈ ਵੀਰੇ, ਦੰਦੋਂ ਚੌਗੀ ਵੀਰੇ।
ਠੀਕ ਆ, ਦੰਦੋਂ ਚੌਗੀ ਆ ਹੈ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਦਿਨ ਵੀਰੇ ਮੰਨ ਕੇ ਚਲੋ ਦਸ ਮੰਨ ਲਓ, ਕੋਈ ਦਿਹਾੜੀ ਵੱਧ ਵੀ ਲੈ ਸਕਦੀ ਹੈ, ਦਿਹਾੜੀ ਘੱਟ ਵੀ ਲੈ ਸਕਦੀ ਵੀਰੇ ਸਰ ਵੀਰੇ।
ਹੂੰ, ਵੀ ਦਸਾਂ ਦਿਨਾਂ ਦੀ ਕੋਈ ਮੰਨ ਲਗੇ ਇਹਨੂੰ।
ਹਾਂ ਦਸਾਂ ਮਹੀਨਿਆਂ ਦੀ ਕੱਚੀ ਹੈ ਵੀਰੇ।
ਤੇ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਦੁੱਧ ਵੀਰੇ ਪਹਿਲਾਂ ਤਾਂ ਦੱਸਿਆ ਨਾ ਚੌਦਾਂ ਕਿਲੋ ਚੋਇਆ ਵੀਰੇ ਦਾ।
ਇਹਦਾ ਚੌਦਾਂ ਕਿਲੋ ਦਿੱਤਾ ਵੀ ਹੋਊਗਾ ਇਹਨਾਂ ਕੋਈ, ਦੋ ਕਹਿੰਦੇ ਆ ਵੀ ਕੋਈ ਨਹੀਂ ਇਹਨੂੰ ਹਨਾ।
ਹਾਂ ਤੇ ਚਲੋ ਹਾਂਜੀ ਹਾਂਜੀ ਵੀਰੇ, ਚਲੋ ਯਾਰ ਕੀ ਪੰਦਰਾਂ ਦੇ ਜੇ ਸੋਲਾਂ ਦੇ ਜੇ, ਅਗਲੇ ਦੀ ਸੇਵਾ ਦਾ ਵੀਰੇ, ਦੁੱਧ ਦਾ ਸੇਵਾ ਦਾ।
ਹੂੰ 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 ਹਾਂ, ਸੇਵਾ ਦਾ ਬਾਈ ਸਹੀ ਗੱਲ ਆ।
ਬਿਲਕੁਲ ਜੀ ਬਿਲਕੁਲ ਵੀਰੇ।
ਤੇ ਉਂਝ ਠੰਡੀ ਸੀਲ ਆ ਵੀਰੇ?
ਮੈਂ ਨਾ ਜਿਵੇਂ ਮਰਜ਼ੀ ਵੀਰੇ, ਲੈ ਲੈ ਵੀਰੇ ਲੈ ਜਿੱਧਰ ਦੀ ਮੈਂ।
ਹੂੰ, ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਦਾ ਵੀਰੇ ਲੈਣ ਦੇਣ ਤਰਤਾਲੀ ਹਜ਼ਾਰ ਰੁਪਈਆ ਵੀਰੇ।
ਲੈਣ ਦੇਣ ਤਰਤਾਲੀ ਹਜ਼ਾਰ ਰੁਪਿਆ, ਉਹਦੇ ਵਿੱਚੋਂ ਕੋਈ ਥੋੜਾ ਬਹੁਤਾ ਮਾਨਤਨ?
ਹਾਂ ਵੀਰੇ ਬਸ ਮਾਣ ਭਰਾ ਦਾ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭੈਣ ਭਰਾ ਆਊਗਾ ਵੀਰੇ।
ਠੀਕ ਹੈ, ਠੀਕ ਹੈ ਵੀਰੇ। ਤੋਰੀ ਵੀਰੇ ਮਣੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਸੂਆ ਸੂੰਦੀ ਆ ਕਰਮਾਂ ਵਾਲੀ, ਦੂਜਾ ਸੂਣ ਦੇ ਵਿੱਚ ਹਜੇ ਪੰਜ ਤੋਂ ਦਸ ਦਿਨ ਕੱਢਦੀ ਆ। ਲੇਵੇ ਲੂਵੇ ਦੇ ਜਿਹੜੇ ਪੂਰਾ ਵਧੀਆ ਬਣਾ ਜੂਗੀ ਕਰਮ ਵਾਲੀ, ਕਿਉਂਕਿ ਵਲ ਢਿੱਲਾਂ ਹਜੇ ਬਹੁਤ ਪਈਆਂ ਹੋਈਆਂ, ਥੱਲੋਂ ਬਣ ਕੇ ਚੰਗੀ ਸੂਗੀ। ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਤੇ ਉਹ ਇਹਦੀ ਗਵਾਹੀ ਢਾਂਚਾ ਭਰਦਾ, ਕੋਈ ਜ਼ਿਆਦਾ ਦੁੱਧ ਨਹੀਂਗਾ ਚੌਦਾਂ ਕਿਲੋ ਜੇ ਤੁਸੀਂ ਕਹੋ ਇਹਨੂੰ ਵੀ ਮਿੱਤਰੋ ਕਰਮਾਂ ਵਾਲੀ ਦਾ ਢਾਂਚਾ, ਕਿਉਂਕਿ ਗਾਂ ਦਾ ਇੱਕ ਜ਼ਖਮ ਹੁੰਦਾ, ਜਿੰਨਾ ਛੇੜ ਲਈਏ ਓਨਾ ਵੱਧ ਜਾਣਾ ਹੁੰਦਾ ਮਿੱਤਰੋ। ਇਹਨੇ ਦੁੱਧ ਪੰਦਰਾਂ ਸੋਲਾਂ ਕਿਲੋ ਟੌਰਾਂ ਨਾਲ ਭਾਂਡੇ ਦੇ ਵਿੱਚ ਪਾ ਜਾਣਾ ਤੇ ਰੇਟ ਵੀ ਜਾਇਜ਼ ਆ ਬਈ ਮਿੱਤਰੋ, ਤਰਤਾਲੀ ਹਜ਼ਾਰ ਦੇ ਵਿੱਚ ਮਾਣ ਤਾਣ ਨਾਲ ਮਿਲ ਜਾਣੀ ਆ। ਦੂਜਾ ਸੂਆ ਵੈੜ ਆ। ਲੈ ਵੀ ਪੁੱਤ, ਦੀ ਵਲ ਢਿੱਲਾ ਢੁੱਲਾ ਐਨ ਚੰਗੀਆਂ ਰੂਹ ਨਾਲ ਵਿਖਾ ਦੀ ਕਰਾਂ ਦੀ।
ਕੱਚੀ ਕੱਚੀ ਲੈ ਲੈ ਵੀਰੇ,
ਲੈ ਵੀ ਮਿੱਤਰੋ ਵੇਖੋ ਤੁਸੀਂ।
ਜਿੱਧਰ ਦੀ ਮਰਜ਼ੀ ਲੈ ਵੀਰੇ,
ਹੂੰ, ਠੀਕ ਆ ਵੀਰੇ, ਠੀਕ ਆ।
ਚੱਕਰ ਹੀ ਕੋਈ ਨਹੀਂ ਵੀਰੇ।
ਲੈ ਵੀ ਮਿੱਤਰੋ ਵੇਖ ਸਕਦੇ ਹੋ ਨਾ।
ਬਾਕੀ ਗਰਮੀਆਂ ਦਾ ਤੋਹਫਾ ਇਹ ਕ੍ਰੋਸ ਆਂਗਾ ਵੀਰੇ।
ਹੂੰ, ਸਹੀ ਗੱਲ ਆ ਵੀਰੇ। ਅੰਗ ਬਾਕੀ ਦੂਜੀ ਗੱਲ ਇਹ ਦੁੱਧ ਵੀ ਵਧੀਆ ਇਹਦਾ ਮਈਆਂ ਵਰਗਾ ਹੋਊਗਾ ਹਨਾ ਵੀਰੇ।
ਬਿਲ ਬਿਲਕੁਲ ਜੀ ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ ਸਰ ਵੀਰੇ।
ਹੂੰ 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 ਲੈ ਵੀ ਵੀਰੇ ਆਪਦਾ ਨੰਬਰ ਦੇਈਂ ਕਿਰਾਂ ਦੀ ਭਰਾ ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ।
ਅਠਾਨਵੇਂ ਇੱਕ ਉਣੰਜਾ ਜੀ ਚੁਹੱਤਰ ਤਿੰਨ ਅਠਤਾਲੀ ਵੀਰੇ। ਅਠਾਨਵੇਂ ਇੱਕ ਉਣੰਜਾ ਚੁਹੱਤਰ ਤਿੰਨ ਅਠਤਾਲੀ ਵੀਰੇ, ਅਠਤਾਲੀ ਵੀਰੇ।
ਚੁਹੱਤਰ ਤਿੰਨ ਅਠਤਾਲੀ। ਤੇ ਇੱਥੇ ਜਿਹੜਾ ਨਾਂ ਪੁੱਛ ਕੇ ਕੀ ਆਉਣਾ ਜਦੋਂ ਆਉਣਾ ਬਾਈਆਂ ਨੇ?
ਨੌ ਦਾ ਵੀਰੇ ਮੇਰਾ ਜਗਮੋਹਨ ਸਿੰਘ, ਜਿਹੜੀ ਆਪਣੀ ਗੁਰਦੁਆਰਾ ਸਾਹਿਬ ਦੀ ਮਾਰਕੀਟ ਆ ਤੁਹਾਨੂੰ ਦੱਸੀ ਆ ਮੈਂ, ਉੱਥੋਂ ਆ ਕੇ ਜਿਹਨੂੰ ਮਰਜ਼ੀ ਪੁੱਛ ਲੈਣ ਵੀਰੇ, ਜਾਂ ਖੇਤਾਂ ਦੇ ਵਿੱਚ ਵੀਰੇ।
ਹਾਂ ਠੀਕ ਆ ਵੀ ਜਗਮੋਹਨ ਦੇ ਘਰੇ ਜਾਣਾ। ਠੀਕ ਠੀਕ ਆ ਬਾਈ। ਲਈ ਬਾਹਰ ਖੇਤਾਂ 'ਚ ਘਰ ਆ ਬਾਈ ਦਾ, ਜਗਮੋਹਨ ਬਾਈ ਦਾ ਨਾਮ ਆ। ਵੀ ਆਹ ਜਿਹੜੀ ਪਈ ਆਉਂਦੀ ਆ ਨਾ ਮਿੱਤਰੋ, ਇਹ ਸਿੱਧੀ ਬਾਹਰ ਖੇਤਾਂ ਨੂੰ ਆਉਂਦੀ ਆ। ਉੱਥੇ ਗੁਰਦੁਆਰੇ ਦੀ ਮਾਰਕੀਟ ਤੋਂ ਜਦੋਂ ਮਰਜ਼ੀ ਪੁੱਛ ਲਓ। ਇੱਕ ਵਾਰੀ ਆਉਣਾ ਔਖਾ ਲੱਗੂਗਾ, ਦੂਜੀ ਵਾਰੀ ਤਾਂ ਤੁਸੀਂ ਆਟੋਮੈਟਿਕ ਹੀ ਆ ਜਾਓਗੇ। ਪਸ਼ੂ ਭਾਅ ਵਾਲੇ ਹੁੰਦੇ ਆ ਬਾਈ ਕੋਲੇ, ਤਾਂ ਹੀ ਵਿਕ ਗਏ, ਵਪਾਰੀ ਮਾਲ ਵੱਧ ਜਾਂਦੇ ਆ ਵੀਰ ਦੇ ਕੋਲੋਂ। ਤੁਸੀਂ ਵੀ ਕੋਸ਼ਿਸ਼ ਕਰਿਓ ਵੀ ਵਪਾਰ ਲੈਣ ਦੇ ਭਾਅ ਤੋਂ ਪਹਿਲਾਂ ਤੁਹਾਨੂੰ ਪਸ਼ੂ ਜਿਹੜੇ ਮਿਲ ਜਾਣ, ਦਿਹਾੜੀ ਬਣਾ ਸਕੋ। ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ।